ਤੋ ਖਾਲਸਾ ਜੀ, ਸਤਿਗੁਰੂ ਮਹਾਰਾਜ ਜੀ ਘਨੌਲੇ ਪਿੰਡ ਤੋਂ ਅੱਗੇ ਵੱਧਦੇ ਆ। ਵਿੱਚ ਸਤਿਗੁਰੂ ਮਹਾਰਾਜ ਜੀ ਆਪ ਜਾ ਰਹੇ ਆ। ਇੱਕ ਪਾਸੇ ਭਾਈ ਦਇਆ ਸਿੰਘ ਜੀ ਹਨ ਤੇ ਦੂਸਰੇ ਪਾਸੇ ਭਾਈ ਆਲਮ ਸਿੰਘ ਹਨ। ਇੱਕ ਪਾਸੇ ਪੰਜ ਮੁਕਤੇ ਹਨ ਤੇ ਸਤਿਗੁਰੂ ਮਹਾਰਾਜ ਜੀਆਂ ਦੇ ਅੱਗੇ ਭਾਈ ਉਦੇ ਸਿੰਘ ਹਨ, ਜੋ ਭਾਈ ਬਚਿੱਤਰ ਸਿੰਘ ਜੀਆਂ ਦੇ ਭਰਾ ਹੀ ਹੈ। ਖਾਲਸਾ ਜੀ, ਸਤਿਗੁਰੂ ਮਹਾਰਾਜ ਜੀਆਂ ਦੇ ਨਾਲ ਉਹ ਲੜਾਕੇ ਸਿੰਘ ਹਨ, ਯੁੱਧ ਕਰਨ ਵਾਲੇ ਸਿੰਘ ਹੈ। 100 ਸਿੰਘ ਜੋ ਮਾਤਾ ਗੁਜਰ ਕੌਰ ਜੀਆਂ ਦੇ ਨਾਲ ਹੈ ਤੇ ਭਾਈ ਮਣੀ ਸਿੰਘ ਜੀ ਆਦਿਕ ਸਿੰਘ ਇਹ ਮਾਤਾਵਾਂ ਦੇ ਨਾਲ ਹਨ। ਇਹ ਵਹੀਰ ਹੁਣ ਚੱਲ ਪਈ ਹੈ। ਜਦੋਂ ਇਸ ਪਿੰਡ ਤੋਂ ਅੱਗੇ ਤੁਰੀ ਹੈ ਨਾ, ਤੇ ਜਿਹੜੇ ਤੁਰਕਾਂ ਨੇ ਤੇ ਪਹਾੜੀ ਰਾਜਿਆਂ ਨੇ ਦੂਜੇ ਪਾਸੇ ਆਨੰਦਗੜ੍ਹ ਨੂੰ ਘੇਰਾ ਪਾਇਆ ਸੀ, ਉਹਨਾਂ ਨੂੰ ਪਤਾ ਚੱਲ ਗਿਆ, ਕਿਉਂਕਿ ਪਹਿਲਾਂ ਤੇ ਸਤਿਗੁਰਾਂ ਦੀ ਖੇਡ ਵਾਪਰ ਗਈ ਸੀ, ਇਹਨਾਂ ਨੂੰ ਕੁਝ ਪਤਾ ਨਹੀਂ ਸੀ ਲੱਗਿਆ। ਜਿਹੜਾ ਆਨੰਦਗੜ੍ਹ ਦਾ ਕਿਲ੍ਹਾ ਹੈ ਇਹ ਤਿਆਗ ਗਏ ਹੈ। ਜਦੋਂ ਇਹਨਾਂ ਨੂੰ ਇਹ ਗੱਲ ਦਾ ਅਭਿਆਸ ਹੋਇਆ ਨਾ ਕਿ ਸਤਿਗੁਰਾਂ ਨੇ ਕਿਲ੍ਹਾ ਛੱਡ ਦਿੱਤਾ ਹੈ, ਭਾਜੜਾਂ ਪੈ ਗਈਆਂ ਕਿ ਭਾਈ ਗੁਰਾਂ ਨੂੰ ਫੜ ਲਵੋ। ਉਹ ਜਿਹੜੀਆਂ ਕਸਮਾਂ ਖਾਧੀਆਂ ਸੀ, ਸਹੁੰਆਂ ਚੁੱਕੀਆਂ ਸੀ, ਜਿਹੜੀਆਂ ਇੱਕ ਥਾਲੀ ਦੇ ਵਿੱਚ ਆਟੇ ਦੀ ਗਊ ਬਣਾਈ ਗਈ ਸੀ, ਛੁਰੀ ਰੱਖੀ ਗਈ ਸੀ, ਗੱਲ ਕਹੀ ਸੀ ਅਸੀਂ ਤੁਹਾਡੇ ਤੇ ਹਮਲਾ ਕਰਾਂਗੇ, ਗਊ ਹੱਤਿਆ ਦਾ ਸਾਨੂੰ ਪਾਪ ਲੱਗੇਗਾ। ਇੱਧਰ ਔਰੰਗੇ ਨੇ ਇਹ ਕਸਮ ਚੁੱਕੀ ਸੀ, ਮੈਂ ਕੁਰਾਨ ਸ਼ਰੀਫ ਦੀ ਕਸਮ ਚੁੱਕਦਾ ਜੇ ਮੇਰੀਆਂ ਫੌਜਾਂ ਤੁਹਾਨੂੰ ਕੁਝ ਕਹਿਣ। ਖਾਲਸਾ ਜੀ ਧਰਮ ਤੋਂ ਉਤਰ ਗਏ ਹੈ, ਅਧਰਮੀ ਹੋਏ ਹੈ, ਚੁੱਕੀਆਂ ਸਹੁੰਆਂ ਕਸਮਾਂ ਝੂਠੀਆਂ ਕਰ ਦਿੱਤੀਆਂ। ਆਨੰਦਗੜ੍ਹ ਤੋਂ ਤੁਰ ਕਰਕੇ ਤੇ ਸਤਿਗੁਰਾਂ ਦੇ ਪਿੱਛੇ ਆ ਗਏ ਹੈ। ਲੱਖਾਂ ਦੇ ਹਿਸਾਬ ਦੇ ਨਾਲ ਮਹਾਂਪੁਰਖਾਂ ਨੇ 10 ਲੱਖ ਤੋਂ ਵੀ ਜ਼ਿਆਦਾ ਫੌਜਾਂ ਦੀ ਗਿਣਤੀ ਦੱਸੀ ਹੈ ਕਿ ਇਹ ਸਤਿਗੁਰਾਂ ਦੇ ਪਿੱਛੇ ਸਰਸਾ ਵੱਲ ਆਉਣ ਲੱਗੇ ਹੈ। ਹੁਣ ਸਤਿਗੁਰੂ ਮਹਾਰਾਜ ਜੀ ਘਨੌਲੇ ਪਿੰਡ ਤੋਂ ਅੱਗੇ ਵੱਧਦੇ ਹੈ ਤੇ ਜਿਹੜੀ ਨਿਰਮੋਹਗੜ੍ਹ ਦੀ ਪਹਾੜੀ ਆਉਂਦੀ ਹੈ। ਇਸ ਨਿਰਮੋਹਗੜ੍ਹ ਦੀ ਪਹਾੜੀ ਤੇ ਜਦੋਂ ਸਤਿਗੁਰੂ ਮਹਾਰਾਜ ਜੀਆਂ ਦੀ ਵਹੀਰ ਪਹੁੰਚੀ ਨਾ, ਹੁਣ ਫੌਜ ਦੇ ਅੱਗੇ ਜਿਹੜੀ ਅਗਵਾਈ ਹੋ ਰਹੀ ਆਪ ਜੀਆਂ ਨੇ ਸਰਵਣ ਕਰ ਲਈ। ਫੌਜ ਦੀ ਪਿੱਛੋਂ ਅਗਵਾਈ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਸਤਿਗੁਰਾਂ ਦੇ ਵੱਡੇ ਫਰਜ਼ੰਦ ਕਰ ਰਹੇ ਆ। ਉਹ ਕਰ ਰਹੇ ਹਨ ਜਿਨ੍ਹਾਂ ਦਾ ਨਾਮ ਹੀ ਅਜੀਤ, ਜੋ ਜਿੱਤਣ ਤੋਂ ਰਹਿਤ। ਹੁਣ ਨਿਰਮੋਹਗੜ੍ਹ ਦੀ ਜਦੋਂ ਪਹਾੜੀ ਆਈ ਤੇ ਤੁਰਕਾਂ ਦੀ ਫੌਜ ਵੀ ਉੱਥੇ ਆ ਪਹੁੰਚੀ ਹੈ।
ਜਦੋਂ ਪਿੱਛੋਂ ਅੱਲਾ ਅੱਲਾ ਦੀ ਆਵਾਜ਼ ਆਈ, ਗੋਲੀਆਂ ਦੀ ਆਵਾਜ਼ ਆਈ, ਇਹਨਾਂ ਨੇ ਪਲੀਤੇ ਵਿਗੇ ਧੁਖਦੇ ਹੋਏ ਜਿਹੜੇ ਜਿਸ ਦੇ ਨਾਲ ਬੰਦੂਕਾਂ ਚੱਲਦੀਆਂ ਸੀ ਪੁਰਾਣੇ ਸਮੇਂ ਦੇ ਵਿੱਚ। ਇੱਕ ਪਲੀਤਾ ਹੁੰਦਾ ਸੀ, ਉਹਨੂੰ ਅੱਗ ਲਾ ਦਿੱਤੀ ਜਾਂਦੀ ਸੀ, ਫਿਰ ਜਿਹੜੀ ਗੋਲੀ ਚੱਲਿਆ ਕਰਦੀ ਸੀ। ਜਦੋਂ ਇਹ ਪਲੀਤੇ ਧੁਖਦੇ ਹੋਏ ਵੇਖੇ, ਫੌਜਾਂ ਦੀ ਆਵਾਜ਼ ਸੁਣੀ, ਘੋੜਿਆਂ ਦੇ ਪੈਰਾਂ ਦੀ ਆਵਾਜ਼ ਆਈ ਤੇ ਸਤਿਗੁਰਾਂ ਨੂੰ ਪਤਾ ਲੱਗ ਗਿਆ ਇਹ ਮਕਾਰ ਹੁਣ ਆਪਣੀਆਂ ਸਹੁੰਆਂ ਤੋਂ ਵੀ ਮੁੱਕਰ ਗਏ, ਅਧਰਮੀ ਹੋ ਗਏ। ਜਿਹੜੇ ਗੁਰਸਿੱਖ ਕਹਿੰਦੇ ਸੀ ਸਤਿਗੁਰੂ ਜੀ ਕਿਲ੍ਹਾ ਛੱਡ ਦਈਏ, ਉਹਨਾਂ ਨੂੰ ਵੀ ਹੁਣ ਪਛਤਾਵਾ ਹੋਇਆ ਹੈ। ਪਰ ਇਹ ਖਾਲਸਾ ਜੀ ਜੋ ਹੋਇਆ ਸਤਿਗੁਰਾਂ ਦੇ ਭਾਣੇ ਦੇ ਵਿੱਚ ਹੋਇਆ ਹੈ, ਕਿਉਂਕਿ ਸਤਿਗੁਰਾਂ ਤੋਂ ਬਗੈਰ ਇਹ ਕੁਝ ਨਹੀਂ ਹੋ ਸਕਦਾ। ਮਾਤਾਵਾਂ ਨੂੰ ਵੀ ਪਤਾ ਚੱਲ ਗਿਆ ਹੈ ਕਿ ਫੌਜ ਆ ਗਈ ਹੈ। ਹੁਣ ਜਦੋਂ ਫੌਜ ਆਈ ਹੈ ਤੇ ਜਿਵੇਂ ਇੱਕ ਸਮੁੰਦਰ ਹਾੜ ਦਾ ਰੂਪ ਲੈ ਕਰਕੇ ਪਰਲੇ ਲਿਆਉਂਦਾ ਹੈ ਤੇ ਇੱਕ ਸੁਮੇਰ ਪਰਬਤ ਅੱਗੇ ਖੜਾ ਹੋਵੇ ਤੇ ਵਿੱਜ ਵੱਜ ਕੇ ਲਹਿਰਾਂ ਪਛਾਂ ਨੂੰ ਡਿੱਗਦੀਆਂ ਨਾ, ਐਵੇਂ ਉਹ ਤੁਰਕਾਂ ਦੀ ਫੌਜ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦੇ ਨਾਲ ਟੱਕਰ ਕਰਕੇ ਪਛਾਂ ਨੂੰ ਡਿੱਗਣ ਲੱਗੀ। ਸਾਹਿਬਜ਼ਾਦੇ ਦਾ ਇੱਕ ਇੱਕ ਤੀਰ ਲੱਖਾਂ ਨੂੰ ਵਿਣਦਾ ਹੋਇਆ ਜਾਂਦਾ ਹੈ। ਜਿਹਦੇ ਮੱਥੇ ਤੇ ਵੱਜਦਾ ਉਹ ਧਰਤੀ ਤੇ ਡਿੱਗ ਜਾਂਦਾ, ਕੋਈ ਘੋੜੇ ਤੇ ਸਮੇਤ ਡਿੱਗਦਾ ਹੈ, ਕਿਸੇ ਦੀ ਲੱਤ ਲਹਿ ਜਾਂਦੀ, ਕਿਸੇ ਦੀ ਧੌਣ ਲਹਿ ਜਾਂਦੀ, ਕੋਈ ਹਾਏ ਹਾਏ ਕਰਦਾ ਹੈ। ਧਰਤੀ ਤੇ ਡਿੱਗ ਕਰਕੇ ਸਾਰੇ ਸਾਹਿਬਜ਼ਾਦੇ ਤੀਰ ਦੇ ਕਾਰਨ ਤੜਫਦੇ ਹੈ। ਖਾਲਸਾ ਜੀ ਬਹੁਤ ਭਾਰੀ ਜੰਗ ਉੱਥੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੇ ਕੀਤੀ ਹੈ। ਇੱਕ ਵਾਰ ਫੌਜ ਨੂੰ ਇਉਂ ਲੱਗਾ ਜਿਵੇਂ ਕਿਸੇ ਨੇ ਅੱਗੇ ਦਰਵਾਜ਼ਾ ਲਾ ਦਿੱਤਾ ਹੋਵੇ, ਲੋਹੇ ਦਾ ਤਖਤਾ ਲਾ ਦਿੱਤਾ ਹੋਵੇ ਕਿ ਸਾਡੇ ਤੋਂ ਅੱਗੇ ਨਹੀਂ ਜਾਇਆ ਜਾ ਰਿਹਾ। ਜਦੋਂ ਫੌਜਾਂ ਦਾ ਇਹ ਹਾਲ ਵੇਖਿਆ ਤੇ ਸਤਿਗੁਰੂ ਮਹਾਰਾਜ ਜੀ ਦੀ ਵਹੀਰ ਚੱਲ ਰਹੀ ਹੈ, ਉਹ ਵਹੀਰ ਨਹੀਂ ਰੁਕੀ। ਸਾਹਿਬਜ਼ਾਦੇ ਦੇ ਨਾਲ ਕੁਝ ਸਿੰਘ ਉੱਥੇ ਰੁਕ ਗਏ ਆ ਜਿਹੜੇ ਮੁਗਲ ਫੌਜ ਦਾ ਟਾਕਰਾ ਕਰ ਰਹੇ ਆ। ਖਾਲਸਾ ਜੀ ਹੁਣ ਹਨੇਰਾ ਹੈ ਕਿਉਂਕਿ ਅੰਮ੍ਰਿਤ ਵੇਲੇ ਦਾ ਸਮਾਂ ਹੈ। ਅੱਜ 6 poh, ਅੱਜ 6 poh ਇਹ ਅੰਮ੍ਰਿਤ ਵੇਲੇ ਦਾ ਹੈ ਸਮਾਂ ਜਿਸ ਸਮੇਂ ਇਹ ਵਾਰਤਾ ਹੋ ਰਹੀ ਹੈ। ਇੱਕ ਤੇ ਹਨੇਰਾ ਹੈ, ਇੱਕ ਠੰਡ ਹੈ ਤੇ ਇੱਕ ਪਹਾੜੀ ਇਲਾਕਾ ਹੈ। ਹੁਣ ਇਹ ਤਿੰਨੇ ਇੱਕ ਸਿੰਘ ਤੇ ਜ਼ਾਹਰ ਕਰ ਸਕਦਾ ਹੈ, ਇਸ ਨੂੰ ਸਹਾਰਨਾ ਕਰ ਸਕਦਾ ਹੈ, ਕਿਉਂਕਿ ਗੁਰਸਿੱਖਾਂ ਦਾ ਤੇ ਘਰ ਹੀ ਪਹਾੜਾਂ ਜੰਗਲਾਂ ਦੇ ਵਿੱਚ ਰਿਹਾ ਹੈ। ਸਤਿਗੁਰਾਂ ਨੇ ਸ਼ਬਦ ਭੇਦੀ ਇਹਨੇ ਇਹਨਾਂ ਨੂੰ ਬਾਣ ਸਿਖਾਏ ਹੈ। ਹੁਣ ਹਨੇਰੇ ਦੇ ਵਿੱਚ ਉਹਨਾਂ ਤੋਂ ਲੜਿਆ ਨਹੀਂ ਜਾ ਰਿਹਾ, ਪਰ ਗੁਰਸਿੱਖਾਂ ਦੇ ਤੀਰ ਜਿੱਧਰੋਂ ਆਵਾਜ਼ ਅੱਲਾ ਦੀ ਆਉਂਦੀ ਉਧਰ ਤੀਰ ਛੱਡ ਦਿੰਦੇ ਹੈ ਤੇ ਮੁਗਲਾਂ ਦੇ ਤੁਰਕਾਂ ਦੇ ਜਾ ਕਰਕੇ ਤੀਰ ਲੱਗਦੇ ਹੈ, ਕਿਉਂਕਿ ਸ਼ਬਦ ਭੇਦ ਜਿਹੜੇ ਬਾਣ ਹੁੰਦੇ ਆ ਉਹਨਾਂ ਦੀ ਤਾਲੀਮ ਦਿੱਤੀ ਹੈ ਸੱਚੇ ਪਾਤਸ਼ਾਹ ਨੇ ਆਪਣੇ ਗੁਰਸਿੱਖਾਂ ਨੂੰ। ਇਸ ਤਰੀਕੇ ਦੇ ਨਾਲ ਭਾਰੀ ਜੰਗ ਉੱਥੇ ਹੋਈ ਹੈ। ਇਧਰ ਸਤਿਗੁਰਾਂ ਦੀ ਵਹੀਰ ਹੁਣ ਕਾਲੀ ਟਿੱਬੀ ਤੇ ਪਹੁੰਚ ਗਈ ਹੈ। ਨਿਰਮੋਹਗੜ੍ਹ ਦੀ ਪਹਾੜੀ ਤੋਂ ਅੱਗੇ ਵੱਧ ਕਰਕੇ ਕਾਲੀ ਟਿੱਬੀ ਤੇ ਸੱਚੇ ਪਾਤਸ਼ਾਹ ਜੀ ਪਹੁੰਚ ਗਏ ਹੈ। ਤੇ ਜਦੋਂ ਸੱਚੇ ਪਾਤਸ਼ਾਹ ਕਾਲੀ ਟਿੱਬੀ ਤੇ ਪਹੁੰਚੇ ਨਾ, ਤੇ ਸਤਿਗੁਰੂ ਮਹਾਰਾਜ ਨੇ ਬਚਨ ਕੀਤੇ ਕਿ ਸਾਡਾ ਕਿਹੜਾ ਐਸਾ ਸੂਰਬੀਰ ਯੋਧਾ ਹੈ ਜਿਨ੍ਹਾਂ ਨੇ ਇੱਕ ਵਾਰ ਤੁਰਕਾਂ ਦੀ ਹਾਏ ਹਾਏ ਅੱਲਾ ਅੱਲਾ ਰੋਕ ਦਿੱਤੀ ਹੈ, ਕਿੰਨਾਂ ਨੇ ਤੁਰਕਾਂ ਦੀ ਜੜ ਰੋਕ ਦਿੱਤੀ ਹੈ, ਕਿੰਨਾਂ ਨੇ ਉਹਨਾਂ ਦਾ ਆਉਂਦਾ ਹੋਇਆ ਹਾੜ ਰੋਕ ਦਿੱਤਾ ਹੈ। ਕਿਉਂਕਿ ਜਿਵੇਂ ਜਿਵੇਂ ਸਤਿਗੁਰਾਂ ਦੀ ਦੂਰੀ ਵੱਧ ਰਹੀ ਸੀ, ਇਹਨਾਂ ਦੀ ਆਵਾਜ਼ ਘਟ ਰਹੀ ਸੀ, ਜਿਸ ਤੋਂ ਪਤਾ ਲੱਗਦਾ ਸੀ ਕਿ ਤੁਰਕ ਫੌਜ, ਪਹਾੜੀ ਫੌਜ ਪਿੱਛੇ ਰਹਿ ਗਈ ਹੈ। ਤੇ ਸਤਿਗੁਰੂ ਮਹਾਰਾਜ ਜੀ ਸੱਚੇ ਪਾਤਸ਼ਾਹ ਨੇ ਬਚਨ ਕੀਤੇ ਕਿ ਭਾਈ ਕਿਹੜਾ ਐਸਾ ਗੁਰਸਿੱਖ ਹੈ, ਸੂਰਬੀਰ ਹੈ, ਜਿਸਨੇ ਇਹਨਾਂ ਨੂੰ ਰੋਕ ਦਿੱਤਾ ਹੈ। ਗੁਰੂ ਸ਼੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਕਵੀ ਰਾਜ ਲਿਖਦੇ ਹਨ ਕਿ ਸੱਚੇ ਪਾਤਸ਼ਾਹ ਅੰਤਰਜਾਮੀ ਪਰ ਦੁਨਿਆਵੀ ਲੌਕਿਕ ਰੀਤ ਵਰਤਾ ਰਹੇ ਆ। ਗੁਰਸਿੱਖਾਂ ਨੇ ਆਖਿਆ, ਮਹਾਰਾਜ ਜੀ ਆਪ ਜੀਆਂ ਦੇ ਵੱਡੇ ਫਰਜ਼ੰਦ ਹਨ ਜੋ ਪਿੱਛੇ ਰਹਿ ਕਰਕੇ ਇਹਨਾਂ ਫੌਜਾਂ ਨੂੰ ਰੋਕ ਰਹੇ ਆ। ਇਧਰ ਸੱਚੇ ਪਾਤਸ਼ਾਹ ਜਾਣਦੇ ਆ ਕਿ ਚਮਕੌਰ ਦੀ ਜੰਗ ਦੇ ਵਿੱਚ ਇਹਨਾਂ ਨੇ ਸ਼ਹਾਦਤ ਪਾਉਣੀ ਹੈ, ਲੱਖਾਂ ਦਾ ਟਾਕਰਾ ਕਰਨਾ ਹੈ, ਜਗਤ ਦੇ ਵਿੱਚ ਇੱਕ ਉਦਾਹਰਣ ਰੱਖਣੀ ਹੈ, ਜਿਸ ਕਰਕੇ ਸੱਚੇ ਪਾਤਸ਼ਾਹ ਬਚਨ ਕਰਦੇ, ਭਾਈ ਕੋਈ ਗੁਰਸਿੱਖ ਜਾਵੇ, ਕੋਈ ਗੁਰਸਿੱਖ ਜਾ ਕਰਕੇ ਉਹਨਾਂ ਨੂੰ ਇੱਥੇ ਲੈ ਕਰਕੇ ਆਵੇ, ਉਹਨਾਂ ਦੀ ਹਜੇ ਲੋੜ ਹੈ। ਚਮਕੌਰ ਗੜੀ ਦੇ ਵਿੱਚ ਹਜੇ ਜਾ ਕਰਕੇ ਉਹਨਾਂ ਨੇ ਸ਼ਹਾਦਤ ਪ੍ਰਾਪਤ ਕਰਨੀ। ਖਾਲਸਾ ਜੋ ਸਮੇਂ ਸਿੰਘਾਂ ਦੇ ਵਿੱਚੋਂ ਭਾਈ ਉਦੇ ਸਿੰਘ ਜੀ, ਜੋ ਭਾਈ ਬਚਿੱਤਰ ਸਿੰਘ ਜੀਆਂ ਦੇ ਭਰਾ ਸਨ, ਜਿਨ੍ਹਾਂ ਨੇ ਕੇਸਰੀ ਚੰਦ ਦਾ ਸਿਰ ਲਾਹਿਆ ਸੀ, ਉਹ ਭਾਈ ਉਦੇ ਸਿੰਘ ਜੀ ਹੱਥ ਜੋੜ ਕਰਕੇ ਬਚਨ ਕਰਦੇ ਆ, ਸਤਿਗੁਰੂ ਜੀ ਮੈਨੂੰ ਹੁਕਮ ਕਰੋ, ਥਾਪੜਾ ਦਵੋ, ਆਪ ਜੀ ਬਖਸ਼ਿਸ਼ਾਂ ਕਰੋ ਤੇ ਮੈਂ ਜਾ ਕਰਕੇ ਤੁਰਕਾਂ ਨੂੰ ਰੋਕਦਾ ਹਾਂ। ਬਖਸ਼ਿਸ਼ਾਂ ਕਰੋ ਤੇ ਮੈਂ ਜਾ ਕਰਕੇ ਤੁਰਕਾਂ ਨੂੰ ਰੋਕਦਾ ਹਾਂ। ਖਾਲਸਾ ਜੀ ਉਸ ਸਮੇਂ ਭਾਈ ਉਦੇ ਸਿੰਘ ਜੀ ਆਗਿਆ ਲੈਂਦੇ ਆ ਤੇ ਭਾਈ ਉਦੇ ਸਿੰਘ ਜੀ ਦੇ ਨਾਲ ਜਿਹੜੇ 50 ਕੁ ਸਿੰਘਾਂ ਦੀ ਗਿਣਤੀ ਆਉਂਦੀ ਹੈ, ਜਿਹੜੇ ਇਹਨਾਂ ਦੇ ਨਾਲ ਗੁਰਸਿੱਖ ਰਿਹਾ ਕਰਦੇ ਸਨ, ਉਹ ਵੀ ਤਿਆਰ ਹੋ ਗਏ ਆ। ਹੁਣ ਇਹਨਾਂ ਦੇ ਹੱਥ ਦੇ ਵਿੱਚ ਧਨੁੱਖ ਹੈ, ਪੱਥਾ ਇਹਨਾਂ ਨੇ ਤੀਰਾਂ ਦੇ ਨਾਲ ਭਰ ਲਿਆ ਤੇ ਸਤਿਗੁਰੂ ਮਹਾਰਾਜ ਜੀਆਂ ਤੋਂ ਆਗਿਆ ਲਈ ਹੈ। ਸੱਚੇ ਪਾਤਸ਼ਾਹ ਨੇ ਭਾਈ ਉਦੇ ਸਿੰਘ ਜੀਆਂ ਨੂੰ ਬਚਨ ਕੀਤੇ ਕਿ ਭਾਈ ਜੀ ਆਉਣ ਵਾਲਾ ਸਮਾਂ ਐਸਾ ਆਵੇਗਾ, ਆਪ ਜੀ ਰਾਜ ਕਰੋਗੇ। ਜੇ ਕਾਮਨਾ ਦੇ ਸਹਿਤ ਹੋ ਕਰਕੇ ਕੋਈ ਗੁਰਸਿੱਖ ਜੰਗ ਕਰੇਗਾ, ਰਾਜ ਭਾਗ ਦਵਾਂਗੇ। ਕੋਈ ਨਿਸ਼ਕਾਮ ਹੋ ਕਰਕੇ ਜੰਗ ਕਰੇਗਾ, ਉਹ ਸਾਡੇ ਵਿੱਚ ਸਮਾਹਿਤ ਹੋ ਜਾਵੇਗਾ। ਇਹ ਬਖਸ਼ਿਸ਼ਾਂ ਕੀਤੀਆਂ ਆ। ਖਾਲਸਾ ਜੀ ਭਾਈ ਉਦੇ ਸਿੰਘ ਜੀ ਹੁਣ ਉਸ ਕਾਲੀ ਟਿੱਬੀ ਤੋਂ ਚੱਲੇ ਆ ਤੇ ਜਿੱਥੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਜੰਗ ਕਰ ਰਹੇ ਆ, ਉੱਥੇ ਚਲੇ ਗਏ ਆ। ਜਿਸ ਸਮੇਂ ਉੱਥੇ ਗਏ ਆ ਤੇ ਵੈਰੀਆਂ ਨੂੰ ਵੇਖ ਕਰਕੇ, ਤੁਰਕਾਂ ਨੂੰ ਵੇਖ ਕਰਕੇ ਇੱਕ ਵਾਰ ਕ੍ਰੋਧ ਆ ਗਿਆ ਸੱਚੇ ਪਾਤਸ਼ਾਹ ਦੇ ਇਸ ਗੁਰਸਿੱਖ ਭਾਈ ਉਦੇ ਸਿੰਘ ਜੀ ਨੂੰ। ਇਹਨਾਂ ਨੇ ਦੂਰੋਂ ਹੀ ਜਿਹੜੇ ਤੀਰ ਛੱਡਣੇ ਸ਼ੁਰੂ ਕਰ ਦਿੱਤੇ ਤੇ ਤੁਰਕਾਂ ਦਾ ਨਾਸ਼ ਕਰਨਾ ਸ਼ੁਰੂ ਕਰ ਦਿੱਤਾ ਹੈ। ਉਧਰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀਆਂ ਨੂੰ ਜਾ ਕਰਕੇ ਬਚਨ ਕਰਦੇ ਹਨ ਕਿ ਬਾਬਾ ਜੀ ਤੁਹਾਨੂੰ ਸਤਿਗੁਰਾਂ ਨੇ ਬੁਲਾਇਆ ਹੈ, ਆਪ ਜੀ ਇੱਥੇ ਚਲੇ ਜਾਵੋ। ਪਰ ਸੱਚੇ ਪਾਤਸ਼ਾਹ ਦੇ ਇਹ ਵੱਡੇ ਫਰਜ਼ੰਦ ਜੰਗ ਦੇ ਵਿੱਚੋਂ ਜਾਣਾ ਨਹੀਂ ਚਾਹੁੰਦੇ।
ਕਿਉਂਕਿ ਧਰਮੀ ਦਾ ਇਹ ਧਰਮ ਹੁੰਦਾ, ਜੰਗੇ ਮੈਦਾਨ ਦੇ ਵਿੱਚੋਂ ਜਾਂਦਾ ਨਹੀਂ। ਪਰ ਸਤਿਗੁਰੂ ਸੱਚੇ ਪਾਤਸ਼ਾਹ ਦੇ ਬਚਨ ਹਨ, ਜਾਣਦੇ ਹੈ ਕਿ ਅੱਗੇ ਹੋਰ ਜੰਗਾਂ ਕਰਨੀਆਂ ਹੈ। ਇਸ ਕਰਕੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਉਸ ਨਿਰਮੋਹਗੜ੍ਹ ਦੀ ਪਹਾੜੀ ਤੋਂ ਚੱਲ ਕਰਕੇ ਸੱਚੇ ਪਾਤਸ਼ਾਹ ਦੇ ਵੱਲ ਵਧਣ ਲੱਗੇ ਹੈ। ਇਸ ਜਗ੍ਹਾ ਦੇ ਉੱਤੇ ਹੁਣ ਭਾਈ ਉਦੇ ਸਿੰਘ ਜੀਆਂ ਨੇ ਮੋਰਚੇ ਸਾਂਭ ਲਏ, ਉਹਨਾਂ ਦੇ ਨਾਲ ਹੋਰ ਗੁਰਸਿੱਖ ਆ ਗਏ ਹੈ। ਹਨੇਰੇ ਦਾ ਸਮਾਂ ਹੈ, ਅੰਮ੍ਰਿਤ ਵੇਲਾ ਹੈ, ਤੇ ਇਧਰ ਖਾਲਸਾ ਜੀ ਭਾਈ ਉਦੇ ਸਿੰਘ ਜੀ ਹੁਣ ਗੁਰਸਿੱਖਾਂ ਦੇ ਨਾਲ ਮਿਲ ਕਰਕੇ ਤੇ ਤੁਰਕਾਂ ਦੇ ਨਾਲ ਜੰਗ ਕਰਨ ਲੱਗੇ ਆ। ਭਾਈ ਉਦੇ ਸਿੰਘ ਜੀਆਂ ਦੇ ਧਨੁੱਖ ਦੇ ਵਿੱਚੋਂ ਨਿਕਲੇ ਹੋਏ ਤੀਰ ਕਈਆਂ ਨੂੰ ਵਿੰਨਦੇ ਆ, ਘੋੜਿਆਂ ਤੋਂ ਸੁੱਟਦੇ ਆ। ਤੁਰਕ ਹਾਏ ਹਾਏ ਕਰਕੇ ਧਰਤੀ ਤੇ ਡਿੱਗ ਕਰਕੇ ਤੜਫਦੇ ਆ। ਸ਼ਬਦ ਭੇਦੀ ਬਾਣ ਚਲਾਉਂਦੇ ਆ, ਜਿੱਧਰੋਂ ਅੱਲਾ ਦੀ ਆਵਾਜ਼ ਆਉਂਦੀ, ਪਹਾੜੀ ਰਾਜਿਆਂ ਦੀ ਆਵਾਜ਼ ਆਉਂਦੀ, ਉਧਰ ਨੂੰ ਤੀਰ ਚੱਲਦੇ ਆ। ਇੰਨੀ ਬਹਾਦਰੀ ਦੇ ਨਾਲ ਜੰਗ ਕੀਤੀ। ਕਵੀ ਰਾਜ ਜੀ ਲਿਖਦੇ ਹਨ ਕਿ ਤੁਰਕਾਂ ਨੂੰ ਇਉਂ ਲੱਗਾ ਸੀ ਕਿ ਸੱਚੇ ਪਾਤਸ਼ਾਹ ਆਪ ਜੰਗ ਕਰ ਰਹੇ ਆ। ਭੁਲੇਖਾ ਪੈ ਗਿਆ ਸੀ ਕਿ ਸੱਚੇ ਪਾਤਸ਼ਾਹ ਜੰਗ ਕਰ ਰਹੇ ਆ, ਇਸ ਕਰਕੇ ਕਿ ਸੱਚੇ ਪਾਤਸ਼ਾਹ ਨੂੰ ਫੜ ਲਈਏ ਜਾਂ ਮਾਰ ਦਈਏ, ਸ਼ਹੀਦ ਕਰ ਦਈਏ, ਕਿਉਂਕਿ ਉਹ ਤੇ ਮਾਰ ਦੇਣਾ ਸ਼ਬਦ ਵਰਤਦੇ ਆ। ਆਪਾਂ ਸਤਿਕਾਰ ਤੌਰ ਤੇ ਸ਼ਹੀਦ ਸ਼ਬਦ ਵਰਤਦੇ ਆ, ਆਖਦੇ ਸ਼ਹੀਦ ਕਰ ਦਈਏ, ਤੇ ਇਸ ਕਰਕੇ ਟੁੱਟ ਕਰਕੇ ਪੈ ਜਾਂਦੇ ਭਾਈ ਉਦੇ ਸਿੰਘ ਜੀ ਉੱਪਰ। ਖਾਲਸਾ ਜੀ ਪਹਿਲਾਂ ਧਨੁੱਖਾਂ ਦੇ ਨਾਲ ਜਿੰਨਾ ਚਿਰ ਬਾਣ ਨਹੀਂ ਮੁੱਕੇ ਓਨਾ ਚਿਰ ਧਨੁੱਖ ਦੇ ਨਾਲ ਜੰਗ ਕੀਤੀ। ਫਿਰ ਹੱਥ ਦੇ ਵਿੱਚ ਕਿਰਪਾਨ ਫੜ ਕੇ ਗੁਰਸਿੱਖਾਂ ਨੇ ਜੰਗ ਕੀਤੀ ਹੈ। ਤੇ ਮਹਾਂਪੁਰਖ ਗੁਰਮੁਖ ਪ੍ਰਕਾਸ਼ ਦੇ ਵਿੱਚ ਲਿਖਦੇ ਆ ਕਿ ਸਵਾ ਪਹਿਰ ਭਾਈ ਉਦੇ ਸਿੰਘ ਜੀਆਂ ਨੇ ਤੁਰਕਾਂ ਦੀ ਫੌਜ ਨੂੰ ਉੱਥੇ ਰੋਕ ਕਰਕੇ ਰੱਖਿਆ ਸੀ। ਉਸ ਤੋਂ ਬਾਅਦ ਇਹਨਾਂ ਨੇ ਅਨੇਕਾਂ ਹੀ ਗੋਲੀਆਂ ਦੂਰੋਂ ਚਲਾਈਆਂ, ਲਾਗੇ ਨਹੀਂ ਕੋਈ ਗਿਆ, ਡਰਦਾ ਲਾਗੇ ਨਹੀਂ ਜਾਂਦਾ ਸੀ ਕੋਈ, ਕਿਉਂਕਿ ਭਾਈ ਉਦੇ ਸਿੰਘ ਦੀ ਕਿਰਪਾਨ ਜਿੱਥੇ ਵੀ ਜਾ ਕਰਕੇ ਚਲਾਉਂਦੇ ਸੀ, ਇੱਕ ਵਾਰ ਤੁਰਕਾਂ ਦੇ ਸਿਰ ਲਾਹ ਕੇ ਸੁੱਟ ਦਿੰਦੇ ਸੀ। ਹੁਣ ਇਹਨਾਂ ਨੇ ਦੂਰੋਂ ਤੀਰ ਵੀ ਚਲਾਏ ਆ ਤੇ ਗੋਲੀਆਂ ਵੀ ਚਲਾਈਆਂ ਆ। ਇਤਿਹਾਸ ਲਿਖਦਾ ਹੈ ਕਿ ਭਾਈ ਉਦੇ ਸਿੰਘ ਜੀਆਂ ਦੇ ਸਾਰੇ ਸਰੀਰ ਦੇ ਵਿੱਚ ਬਾਣ ਤੇ ਗੋਲੀਆਂ ਲੱਗੀਆਂ ਨੇ, ਖੂਨ ਵਗ ਰਿਹਾ ਹੈ, ਪਰ ਫਿਰ ਵੀ ਭਾਈ ਉਦੇ ਸਿੰਘ ਜੀ, ਜਿਨ੍ਹਾਂ ਨੂੰ ਥਾਪੜਾ ਆ ਦਸ਼ਮੇਸ਼ ਸਤਿਗੁਰਾਂ ਦਾ, ਜੰਗੇ ਮੈਦਾਨ ਦੇ ਵਿੱਚ ਡਿੱਗ ਨਹੀਂ ਰਹੇ। ਤੇ ਸੱਚੇ ਪਾਤਸ਼ਾਹ ਦੇ ਇਹ ਭਾਰੀ ਗੁਰਸਿੱਖ ਫਿਰ ਵੀ ਜੰਗ ਕਰੀ ਜਾ ਰਹੇ ਹੈ। ਸ਼ਹਾਦਤ ਦਾ ਸਮਾਂ ਆਉਂਦਾ ਹੈ, ਸਵਾ ਪਹਿਰ ਪੂਰਾ ਹੁੰਦਾ ਹੈ ਤੇ ਭਾਈ ਉਦੇ ਸਿੰਘ ਜੀਆਂ ਦੇ ਮੱਥੇ ਦੇ ਵਿੱਚ ਆ ਕਰਕੇ ਗੋਲੀਆਂ ਲੱਗਦੀਆਂ ਨੇ, ਤੇ ਫਿਰ ਵੀ ਇਹ ਖਾਲਸਾ ਜੀ ਭਾਰੀ ਗੁਰਸਿੱਖ ਪਿਛਾਂਹ ਨੂੰ ਨਹੀਂ ਡਿੱਗਦੇ, ਸਗੋਂ ਫੌਜ ਵੱਲ ਹੋ ਕਰਕੇ ਡਿੱਗਦੇ ਆ, ਅਗਾਂਹ ਨੂੰ ਸਿਰ ਕਰਕੇ ਡਿੱਗਦੇ ਹਨ। ਭਾਈ ਉਦੇ ਸਿੰਘ ਜੀ ਮੂੰਹ ਭਾਰ ਹੋ ਕਰਕੇ ਧਰਤੀ ਤੇ ਡਿੱਗ ਜਾਂਦੇ ਹੈ। ਇਸ ਤਰੀਕੇ ਦੇ ਨਾਲ ਸ਼ਹਾਦਤ ਦਾ ਜਾਮ ਭਾਈ ਉਦੇ ਸਿੰਘ ਜੀ ਉਸ ਜਗ੍ਹਾ ਦੇ ਉੱਪਰ ਜਾ ਕਰਕੇ ਛਕਦੇ ਆ, saheedi ਪਾ ਜਾਂਦੇ ਹਨ ਭਾਈ ਉਦੇ ਸਿੰਘ ਜੀ। ਉਸ ਤੋਂ ਬਾਅਦ ਸਤਿਗੁਰਾਂ ਦੇ ਪਿਆਰੇ ਸੇਵਕ ਭਾਈ ਜੀਵਨ ਸਿੰਘ ਜੀ, ਭਾਈ ਜੈਤਾ ਸਿੰਘ ਜੀ, ਜਿਹੜੇ ਖਾਲਸਾ ਜੀ ਨੌਵੇਂ ਪਾਤਸ਼ਾਹ ਦਾ ਸਿਰ ਲੈ ਕਰਕੇ ਆਏ ਸਨ, ਰੰਗਰੇਟੇ ਗੁਰੂ ਕੇ ਬੇਟੇ ਭਾਈ ਜੀਵਨ ਸਿੰਘ ਜੀਆਂ ਨੂੰ ਸਤਿਗੁਰੂ ਮਹਾਰਾਜ ਜੀਆਂ ਨੇ ਹੁਕਮ ਕੀਤਾ ਹੈ। ਤੇ ਖਾਲਸਾ ਜੀ ਇਹਨਾਂ ਨੇ ਬਚਨ ਕੀਤੇ ਸੀ, ਸਤਿਗੁਰੂ ਮਹਾਰਾਜ ਜੀ ਇਹ ਬਖਸ਼ਿਸ਼ ਕਰ ਦਵੋ ਕਿ ਮੈਂ ਸਰਸਾ ਦੇ ਕੰਢੇ ਦੇ ਉੱਪਰ ਆ ਜਾਵਾਂ ਤੁਰਕਾਂ ਦਾ ਵਿਨਾਸ਼ ਕਰਦਾ ਹੋਇਆ। ਤੇ ਸਤਿਗੁਰੂ ਆਖਦੇ, ਤੂੰ ਇਹ ਵਰ ਮੰਗਿਆ, ਇਹ ਜ਼ਰੂਰ ਪੂਰਾ ਹੋਵੇਗਾ, ਤੂੰ ਸੱਚਮੁੱਚ ਹੀ ਸਰਸਾ ਦੇ ਕੰਢੇ ਤੱਕ ਆਵੇਂਗਾ ਜੰਗ ਕਰਦਾ ਹੋਇਆ। ਤੇ ਖਾਲਸਾ ਜੀ ਇਹ ਭਾਈ ਜੀਵਨ ਸਿੰਘ ਜੀ ਹੁਣ ਤੁਰਕਾਂ ਦੇ ਨਾਲ ਜੰਗ ਕਰਨ ਲੱਗੇ ਆ। ਸਤਿਗੁਰੂ ਮਹਾਰਾਜ ਜੀ ਨੇ ਇਸ ਨਿਰਮੋਹਗੜ੍ਹ ਦੀ ਪਹਾੜੀ ਤੋਂ ਪਹਿਲਾਂ ਹੀ ਜਿਹੜੇ ਦੋ ਗੁਰਸਿੱਖਾਂ ਨੂੰ, ਜਿਨ੍ਹਾਂ ਦਾ ਇਤਿਹਾਸ ਦੇ ਵਿੱਚ ਨਾਂ ਭਾਈ ਰਾਏ ਗੁਲਾਬ ਜੀ ਕਰਕੇ ਆਉਂਦਾ ਹੈ, ਤੇ ਨਾਲ ਇਹਨਾਂ ਦੇ ਇੱਕ ਹੋਰ ਗੁਰਸਿੱਖ ਸਨ ਜੋ ਸੋਢੀ ਵੰਸ਼ ਦੇ ਵਿੱਚੋਂ ਸਨ, ਭਾਈ ਸ਼ਾਮ ਸਿੰਘ ਜੀ। ਇਹਨਾਂ ਦੋਵਾਂ ਗੁਰਸਿੱਖਾਂ ਨੂੰ ਸਤਿਗੁਰੂ ਮਹਾਰਾਜ ਜੀਆਂ ਨੇ ਨਾਹਣ ਦੇਸ਼ ਦੇ ਰਾਜੇ ਕੋਲ ਘਲਾ ਦਿੱਤਾ ਸੀ। ਉਹ ਜਿਹੜਾ ਨਾਹਣ ਦੇਸ਼ ਦਾ ਰਾਜਾ ਸੀ, ਉਸ ਨੂੰ ਚਿੱਠੀ ਹੁਕਮਨਾਮਾ ਲਿਖ ਦਿੱਤਾ ਸੀ ਕਿ ਤੁਸੀਂ ਇਹਨਾਂ ਨੂੰ ਇੱਕ ਪਿੰਡ ਦੇ ਦੇਵੋ, ਜਗੀਰ ਦੇ ਦੇਵੋ। ਤੇ ਇਹਨਾਂ ਦੋ ਗੁਰਸਿੱਖਾਂ ਨੂੰ ਉਸ ਨਾਹਣ ਦੇਸ਼ ਦੇ ਰਾਜੇ ਨੇ ਗਿਰਵੀ ਨਾਂ ਦਾ ਇੱਕ ਪਿੰਡ ਦਿੱਤਾ ਸੀ, ਜਿਸ ਜਗ੍ਹਾ ਤੇ ਰਹਿ ਕਰਕੇ ਇਹਨਾਂ ਨੇ ਸਮਾਂ ਬਤੀਤ ਕੀਤਾ ਹੈ, ਗੁਰਮਤਿ ਦਾ ਪ੍ਰਚਾਰ ਕੀਤਾ ਹੈ। ਇਤਿਹਾਸ ਗਵਾਹ ਹੈ, ਅੱਗੇ ਸਰਸਾ ਦੇ ਵੱਲ ਸਤਿਗੁਰੂ ਵਧੇ ਹੈ। ਖਾਲਸਾ ਜੀ ਅੰਮ੍ਰਿਤ ਵੇਲਾ ਹੈ, ਆਸਾ ਜੀ ਦੀ ਵਾਰ ਦਾ ਸੰਪੂਰਨ ਕੀਰਤਨ ਸਤਿਗੁਰੂ ਮਹਾਰਾਜ ਜੀ ਨੇ ਉਸ ਜਗ੍ਹਾ ਤੇ ਕੀਤਾ ਹੈ। ਇੱਕ ਪਾਸੇ ਜੰਗ ਹੋ ਰਹੀ ਹੈ, ਦੂਜੇ ਪਾਸੇ ਸਤਿਗੁਰੂ ਮਹਾਰਾਜ ਜੀ ਮਰਿਆਦਾ ਵੀ ਸੰਪੂਰਨ ਕਰ ਰਹੇ ਹੈ। ਖਾਲਸਾ ਜੀ ਦੋ ਗੁਰਸਿੱਖ ਹੁਣ ਸ਼ਹਾਦਤ ਪ੍ਰਾਪਤ ਕਰ ਗਏ ਹੈ। 10 ਲੱਖ ਦੀ ਜਿਹੜੀ ਇੱਥੇ ਫੌਜ ਆਈ ਹੈ ਤੇ ਮਹਾਂਪੁਰਖ ਲੱਗਦੇ ਆ ਕਿ ਲੱਖਾਂ ਦੀ ਫੌਜ ਦਾ ਜਿਹੜਾ ਢੇਰ ਇੱਥੇ ਗੁਰਸਿੱਖਾਂ ਨੇ ਲਾ ਦਿੱਤਾ ਸੀ। 700 ਸਿੰਘਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ ਸਨ। ਸਤਿਗੁਰਾਂ ਦੇ ਨਾਲ 40 ਸਿੰਘ ਅੱਗੇ ਵੱਧਦੇ ਆ। ਸਤਿਗੁਰੂ ਮਹਾਰਾਜ ਜੀ ਸਰਸਾ ਨਦੀ ਦੇ ਵਿੱਚ ਘੋੜੇ ਦੇ ਉੱਪਰ ਲਗਾਮਾਂ ਤੇ ਪੈਰ ਰੱਖ ਕਰਕੇ ਕਈ ਤੀਰ ਪਛਾਣ ਨੂੰ ਛੱਡਦੇ। ਘੋੜੇ ਦੇ ਉੱਪਰ ਲਗਾਮਾਂ ਤੇ ਪੈਰ ਰੱਖ ਕਰਕੇ ਕਈ ਤੀਰ ਪਛਾਣ ਨੂੰ ਛੱਡਦੇ। ਖਾਲਸਾ ਜੀ ਇੱਥੇ ਪਰਿਵਾਰ ਦੇ ਵੀ ਤਿੰਨ ਵਿਛੋੜੇ ਹੁੰਦੇ ਆ, ਤਿੰਨ ਹਿੱਸੇ ਹੋ ਜਾਂਦੇ ਆ। ਇੱਕ ਦੇ ਵਿੱਚ ਮਾਤਾ ਗੁਜਰ ਕੌਰ ਜੀ ਛੋਟੇ ਫਰਜ਼ੰਦ ਹਨ ਜੋ ਸਰਸਾ ਪਾਰ ਨਹੀਂ ਕਰਦੇ, ਕੰਢੇ ਕੰਢੇ ਜਾਈ ਜਾ ਰਹੇ ਹੈ। ਦੂਸਰੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਹਨ, ਕੁਝ ਗੁਰਸਿੱਖ ਹਨ, ਦੋ ਵੱਡੇ ਫਰਜ਼ੰਦ, 40 ਸਿੰਘ ਹਨ, ਟੋਟਲ 43 ਹਨ। ਇਹ ਖਾਲਸਾ ਜੀ ਚਮਕੌਰ ਵੱਲ ਵਧਣਗੇ। ਤੀਸਰੇ ਵਿੱਚ ਹੁਣ ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ ਹਨ, ਭਾਈ ਮਨੀ ਸਿੰਘ ਜੀ ਹਨ ਤੇ ਦਿੱਲੀ ਦੇ ਦੋ ਗੁਰਸਿੱਖ ਭਾਈ ਜਵਾਹਰ ਸਿੰਘ ਜੀ ਤੇ ਭਾਈ ਧੰਨਾ ਸਿੰਘ ਜੀ ਹਨ। ਇਹ ਖਾਲਸਾ ਜੀ ਰੋਪੜ ਵੱਲ ਵੱਧਦੇ ਹੈ ਤੇ ਭਾਈ ਜਵਾਹਰ ਸਿੰਘ ਜੀਆਂ ਦੇ ਰਿਸ਼ਤੇਦਾਰ ਰੋਪੜ ਦੀ ਧਰਤੀ ਤੇ ਹੈ। ਇਸ ਧਰਤੀ ਤੇ ਅੱਜ ਜਿਹੜੀ 6 poh ਦੀ ਰਾਤ ਹੈ ਨਾ, ਇਹ ਮਾਤਾਵਾਂ ਉੱਥੇ ਕੱਟਦੀਆਂ ਹਨ ਰੋਪੜ ਦੀ ਧਰਤੀ ਦੇ ਉੱਪਰ। ਕਵੀ ਰਾਜ ਵੀ ਇਸ ਗੱਲ ਦੀ ਗਵਾਹ ਭਰਦੇ ਹਨ ਕਿ ਰੋਪੜ ਦੇ ਪਿੰਡ ਦੇ ਵਿੱਚ ਮਾਤਾਵਾਂ ਨੇ 6 poh ਦੀ ਰਾਤ ਕੱਟੀ ਸੀ।
ਤੇ ਖਾਲਸਾ ਜੀ ਮਾਤਾ ਗੁਜਰੀ ਕੌਰ ਜੀ, ਮਾਤਾ ਗੁਜਰ ਕੌਰ ਅਤੇ ਛੋਟੇ ਜਿਹੜੇ ਫਰਜ਼ੰਦ ਹਨ, ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਇਹ 6 poh ਦੀ ਜਿਹੜੀ ਰਾਤ ਹੈ ਇਹ ਕੁੰਮੇ ਮਾਸ਼ਕੀ ਦੇ ਕੋਲ ਕੱਟਦੇ ਹੈ। ਜਦੋਂ ਸਰਸਾ ਦੇ ਕੰਢੇ ਚਾਏ ਜਾਈ ਗਏ ਨਾ, ਤੇ ਅੱਗੇ ਕੁੰਮੇ ਮਾਸ਼ਕੀ ਦੀ ਝੌਂਪੜੀ ਆਈ ਸੀ। ਉਸ ਕੁੰਮੇ ਮਾਸ਼ਕੀ ਦੀ ਝੌਂਪੜੀ ਦੇ ਵਿੱਚ ਇਹਨਾਂ ਛੋਟੇ ਫਰਜ਼ੰਦਾਂ ਨੇ ਰਾਤ ਕੱਟੀ ਸੀ। ਤੇ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜੋ 40 ਸਿੰਘਾਂ ਦੇ ਨਾਲ ਹਨ, ਦੋ ਫਰਜ਼ੰਦ ਹਨ ਵੱਡੇ ਸਤਿਗੁਰਾਂ ਦੇ ਨਾਲ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ। ਇਹ ਖਾਲਸਾ ਜੀ ਪਹਿਲਾਂ ਤੇ ਰੋਪੜ ਦੇ ਵੱਲ ਗਏ ਐ। ਜਦੋਂ ਰੋਪੜ ਦੇ ਵੱਲ ਗਏ ਨਾ, ਪਹਿਲਾਂ ਦੋ ਪਿੰਡ ਲੱਗ ਕਰਕੇ ਰੋਪੜ ਦੀ ਧਰਤੀ ਤੇ ਪਹੁੰਚੇ। ਉਥੋਂ ਦੇ ਪਠਾਨਾਂ ਨੇ ਜੋ ਨਮਕ ਹਰਾਮੀ ਹੋ ਕਰਕੇ ਸੱਚੇ ਪਾਤਸ਼ਾਹ ਤੇ ਹਮਲਾ ਕਰਦੇ ਆ। ਮਨ ਦੇ ਵਿੱਚ ਲਾਲਚ ਸੀ, ਇਹਨਾਂ ਨੂੰ ਵੀ ਲੁੱਟਾਂਗੇ, ਤੁਰਕਾਂ ਤੋਂ ਵੀ ਤੋਹਫੇ ਪ੍ਰਾਪਤ ਕਰਾਂਗੇ। ਇਹਨਾਂ ਨੇ ਸੱਚੇ ਪਾਤਸ਼ਾਹ ਦੇ ਉੱਪਰ ਧਾਵਾ ਬੋਲ ਦਿੱਤਾ। ਇਸੇ ਜੰਗ ਦੇ ਵਿੱਚ ਖਾਲਸਾ ਜੀ ਭਾਈ ਬਚਿੱਤਰ ਸਿੰਘ ਜੀ ਬਹੁਤ ਜ਼ਿਆਦਾ ਜ਼ਖਮੀ ਹੋਏ ਆ। ਬੜੀ ਕਹਿਰ ਗੁਜਰਦੀ ਜਿਹੜੀ ਇੱਥੇ ਜੰਗ ਕੀਤੀ ਗਈ, ਸਤਿਗੁਰੂ ਮਹਾਰਾਜ ਜੀ ਨੇ ਜੰਗ ਫਤਿਹ ਕੀਤੀ ਹੈ। ਰੋਪੜ ਤੋਂ ਅੱਗੇ ਸਤਿਗੁਰੂ ਮਹਾਰਾਜ ਜੀ ਜਿਹੜਾ ਨਿਹੰਗ ਖਾਂ ਦੇ ਕੋਲ ਪਹੁੰਚੇ ਆ। ਨਿਹੰਗ ਖਾਂ ਦੇ ਕੋਲ ਸਤਿਗੁਰੂ ਸੱਚੇ ਪਾਤਸ਼ਾਹ ਨੇ ਅੱਜ 6 poh ਦੀ ਜਿਹੜੀ ਰਾਤ ਹੈ ਇਹ ਕੱਟੀ ਹੈ। ਗੁਰਮੁਖ ਪ੍ਰਕਾਸ਼ ਦੇ ਵਿੱਚ ਵੀ ਸ਼੍ਰੀਮਾਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਦੱਸਦੇ ਹਨ ਕਿ ਇਸ ਨਿਹੰਗ ਖਾਂ ਦੇ ਕੋਲ ਅੱਜ 6 poh ਦੀ ਰਾਤ ਸੱਚੇ ਪਾਤਸ਼ਾਹ ਨੇ ਕੱਟੀ ਹੈ। ਖਾਲਸਾ ਜੀ ਇਹ ਤਿੰਨ ਹਿੱਸੇ ਹੋ ਗਏ ਹੈ। ਤਿੰਨਾਂ ਦਾ ਅੱਜ ਦਾ ਇਹ ਪਾਵਨ ਇਤਿਹਾਸ ਹੈ। ਅੱਗੋਂ ਜਿਵੇਂ 7 poh ਦੀ ਸਵੇਰ ਹੋਵੇਗੀ ਤੇ ਜਿਸ ਤਰੀਕੇ ਦੇ ਨਾਲ ਜੰਗ ਹੋਵੇਗੀ, ਸਤਿਗੁਰੂ ਸੱਚੇ ਪਾਤਸ਼ਾਹ ਦੇ ਇਹ ਤਿੰਨ ਹਿੱਸੇ ਜਿਹੜੇ ਪਰਿਵਾਰ ਦੇ ਹੋਏ ਹੈ, ਜਿਸ ਤਰੀਕੇ ਦੇ ਨਾਲ ਅਗਾਂਹ ਵਧਣਗੇ, ਆਪ ਜੀ ਕੱਲ੍ਹ ਦੇ ਪ੍ਰਸੰਗਾਂ ਦੇ ਵਿੱਚ ਸਰਵਣ ਕਰੋਗੇ। ਆਓ ਜਿਸ ਤਰੀਕੇ ਦੇ ਨਾਲ ਗੁਰ ਇਤਿਹਾਸ ਦੀ ਲੜੀਵਾਰ ਕਥਾ ਵਿਚਾਰਾ ਚੱਲ ਰਹੀ ਹੈ, ਸਰਵਣ ਕਰੀਏ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ।
ਸ੍ਰੀ waheguru ਸਾਹਿਬ ਜੀ। ਕਿਤਕ ਕਾਲ ਬੈਠੀ ਟਿਕ ਰਹੇ।
ਖਾਲਸਾ ਜੀ ਇੱਧਰ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਸਤਿਗੁਰੂ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦਾ ਪਾਵਨ ਇਤਿਹਾਸ ਚੱਲ ਰਿਹਾ ਅੱਜ ਕੌਤਕਾਂ ਦਾ। ਸਤਿਗੁਰੂ ਮਹਾਰਾਜ ਜੀਆਂ ਦੇ ਆਪ ਜੀ ਨੇ ਇਤਿਹਾਸ ਸਰਵਣ ਕੀਤਾ ਸੀ ਕਿ ਰਾਜੇ ਜਹਾਂਗੀਰ ਦੀਆਂ ਜਿਹੜੀਆਂ ਰਾਣੀਆਂ ਪ੍ਰੀਖਿਆ ਲੈਣ ਦੇ ਵਾਸਤੇ ਆਈਆਂ ਸੀ, ਜੋ ਰਾਜੇ ਜਹਾਂਗੀਰ ਨੇ ਆਪ ਘੱਲੀਆਂ ਹੈ।
ਹੁਣ ਇਸ ਬਾਦਸ਼ਾਹ ਦੀਆਂ ਇਹ ਰਾਣੀਆਂ ਜਦੋਂ ਸਤਿਗੁਰੂ ਮਹਾਰਾਜ ਜੀਆਂ ਦੀ ਪ੍ਰੀਖਿਆ ਕਰ ਰਹੀਆਂ ਨੇ, ਹੁਣ ਕੁਝ ਸਮਾਂ ਕੋਲ ਬੈਠੀਆਂ
ਸੁਨਤ ਬਾਤ ਮਨ ਭਾਵਤ ਕਹੇ।
ਤੇ ਮਨ ਭਾਉਂਦੀਆਂ ਸਤਿਗੁਰਾਂ ਤੋਂ ਗੱਲਾਂ ਸੁਣੀਆਂ, ਬਚਨ ਸੁਣੇ।
ਜੋਰ ਨਾ ਚੱਲਿਓ ਜਾਣ ਸਭ ਲੀਨੀ।
ਇਹਨਾਂ ਨੇ ਜਾਣ ਲਿਆ ਕਿ ਸਾਡਾ ਕੋਈ ਵੀ ਮੋਹ ਜਾਲ ਸਤਿਗੁਰੂ ਸੱਚੇ ਪਾਤਸ਼ਾਹ ਦੇ ਉੱਪਰ ਨਹੀਂ ਚੱਲੇਗਾ।
ਉਠਨ ਹੇਤ ਪੁਨ ਮਨਸ਼ਾ ਕੀਨੀ।
ਹੁਣ ਸੋਚਦੀਆਂ ਕਿ ਸਮਾਂ ਬਹੁਤ ਹੋ ਗਿਆ, ਇੱਥੋਂ ਉੱਠ ਕਰਕੇ ਜਾਈਏ।
ਜੋਰ ਹਾਥ ਪੁਨ ਬੰਧਨ ਠਾਨੀ।
ਦੋਵਾਂ ਹੱਥਾਂ ਨੂੰ ਜੋੜ ਕਰਕੇ ਇਹ ਜਿਹੜੀਆਂ ਰਾਣੀਆਂ ਸੀ ਬੰਦਨਾ ਕਰਦੀਆਂ ਸੱਚੇ ਪਾਤਸ਼ਾਹ ਜੀ ਨੂੰ।
ਸਾਚੇ ਪੀਰ ਬੇਗਮ ਮਨ ਜਾਨੀ।
ਇਹਨਾਂ ਬੇਗਮਾਂ ਨੇ ਜਾਣ ਲਿਆ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਸੱਚੇ ਪੀਰ ਹਨ।
ਜਸ ਕੋ ਕਰਤ ਚੜੀ ਅਸਵਾਰ।
ਸਤਿਗੁਰਾਂ ਦਾ ਸ਼੍ਰੇਸ਼ਟ ਜਸ ਕਰਦੇ ਹੋਏ ਆਪਣੀ ਅਸਵਾਰੀ ਤੇ ਚੜ੍ਹ ਗਈਆਂ।
ਅੰਤਰ ਪਰਦੇ ਜਾਏ ਉਤਾਰੇ।
ਆਪਣੇ ਪਰਦੇ ਭਾਵ ਜਿੱਥੇ ਇਹਨਾਂ ਦਾ ਅਸਥਾਨ ਸੀ ਚਲੀਆਂ ਗਈਆਂ।
ਜਹਾਂਗੀਰ ਅੰਤੇ ਪੁਰ ਆਵਾ।
ਹੁਣ ਜਹਾਂਗੀਰ ਬਾਦਸ਼ਾਹ ਇਹਨਾਂ ਰਾਣੀਆਂ ਦੇ ਕੋਲ ਆਇਆ ਹੈ।
ਥਿਰ ਹੋਏ ਗੁਰੂ ਪ੍ਰਸੰਗ ਚਲਾਵਾ।
ਹੁਣ ਖਾਲਸਾ ਜੀ ਇਹਨੇ ਤੇ ਸਮਝਾ ਬੁਝਾ ਕੇ ਘੱਲਿਆ ਸੀ ਨਾ ਕਿ ਤੁਸੀਂ ਜਾਓ ਤੇ ਸੱਚੇ ਪਾਤਸ਼ਾਹ ਦੀ ਪ੍ਰੀਖਿਆ ਲਵੋ। ਹੁਣ ਰਾਣੀਆਂ ਨੇ ਵੀ ਆ ਕਰਕੇ ਆਪਣਾ ਜ਼ੋਰ ਲਾ ਕੇ ਵੇਖ ਲਿਆ, ਮੋਹ ਜਾਲ ਸੁੱਟ ਕੇ ਵੇਖ ਲਿਆ, ਕਾਮ ਸੁੱਟ ਕੇ ਵੇਖ ਲਿਆ, ਪਰ ਕੋਈ ਵੀ ਜਦੋਂ ਇਹਨਾਂ ਦਾ ਚਾਰਾ ਨਹੀਂ ਚੱਲਿਆ, ਹੁਣ ਆਪਣੇ ਸਥਾਨ ਤੇ ਵਾਪਸ ਆ ਗਈਆਂ ਨੇ। ਹੁਣ ਬਾਦਸ਼ਾਹ ਜਹਾਂਗੀਰ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਪ੍ਰਸੰਗ ਪੁੱਛਦਾ ਹੈ
ਗਮਨੀ ਆਜ ਪੀਰ ਕੇ ਤੀਰ।
ਕਿ ਭਾਈ ਤੁਸੀਂ ਚੱਲ ਕਰਕੇ ਅੱਜ ਸੱਚੇ ਪਾਤਸ਼ਾਹ ਦੇ ਦਰ ਤੇ ਉੱਪਰ ਗਈਆਂ ਸੀ,
ਕਿਮ ਦੇਖਿਓ ਗੰਭੀਰ ਸੁਧੀਰ।
ਹੁਣ ਤੁਸੀਂ ਕਿਵੇਂ ਸੱਚੇ ਪਾਤਸ਼ਾਹ ਨੂੰ ਵੇਖਿਆ ਏ? ਗੰਭੀਰ ਜੋ ਗੰਭੀਰ ਹਨ, ਸਧੀਰ ਜੋ ਸਦਾ ਹੀ ਧੀਰਜਵਾਨ ਹੋ ਕਰਕੇ ਰਹਿੰਦੇ ਹੈ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਵੇਖਿਆ, ਪ੍ਰਸ਼ਨ ਪੁੱਛਦਾ ਹੈ।
ਇੰਗਤ ਬੋਲ ਬਿਲੋਕਣ ਕੇਰੀ।
ਤੇ ਖਾਲਸਾ ਜੀ ਹੁਣ ਪੁੱਛਦਾ ਹੈ ਕਿ ਗੁਰੂ ਜੀ ਦੀ ਤੱਕਣੀ ਤੇ ਬੋਲਬਾਣੀ ਕੈਸੀ ਸੀ?
ਤੁਮ ਸਮੀਪ ਤੇ ਕਹੋ ਕਿਮ ਹੇਰੀ।
ਤੁਸੀਂ ਕੋਲ ਜਾ ਕੇ ਵੇਖਿਆ ਹੈ, ਅਨੇਕਾਂ ਪ੍ਰਕਾਰ ਦੇ ਯਤਨ ਕਰਕੇ ਵੇਖਿਆ ਹੈ, ਦੱਸੋ ਉਹਨਾਂ ਦਾ ਹਾਲ।
ਮਨ ਵਿਕਾਰ ਜਿਤ ਭਇਓ ਕੇ ਨਾਹੀ।
ਕੀ ਉਹਨਾਂ ਦੇ ਮਨ ਦੇ ਵਿੱਚ ਵਿਕਾਰ ਆਉਂਦੇ ਹੈ?
ਮੋਦੀ ਸਰਕਾਰ ਦੀ ਗਾਰੰਟੀ, ਕਿਸਾਨਾਂ ਨੂੰ ਹਰ ਸਾਲ 6000 ਰੁਪਏ, 11 ਕਰੋੜ 80 ਲੱਖ ਕਿਸਾਨਾਂ ਨੂੰ ਹੁਣ ਤੱਕ 2,60,000 ਕਰੋੜ ਰੁਪਏ ਦੀ ਸਹਾਇਤਾ। ਸਾਡਾ ਸੰਕਲਪ, ਵਿਕਸਿਤ ਭਾਰਤ।
ਕਿ ਉਹ ਮੋਹ ਦੇ ਵਿੱਚ ਫਸਦੇ ਐ ਜਾਂ ਨਹੀਂ।
ਬਿਨ ਤ੍ਰਿਯ ਨਹਿ ਲਖੀਅਤ ਚਿਤ ਮਾਹੀ।
ਹੁਣ ਤੁਸੀਂ ਦੱਸੋ ਕਿ ਜਾਂ ਤੇ ਉਹ ਚਿੱਤ ਦੇ ਵਿੱਚ ਇਸਤਰੀਆਂ ਦਾ ਸਿਮਰਨ ਕਰਦੇ ਐ ਤੇ ਜਾਂ ਫਿਰ ਨਿਰਲੇਪ ਰਹਿੰਦੇ ਐ ਸੰਸਾਰ ਦੇ ਵਿੱਚੋਂ।
ਸੁਨ ਬੇਗਮ ਕਰ ਜੋਰਤ ਕਹਿਓ,
ਹੁਣ ਇਹਨਾਂ ਬੇਗਮਾਂ ਨੇ ਆਪਣੇ ਦੋਵੇਂ ਹੱਥ ਜੋੜੇ ਐ, ਬਾਦਸ਼ਾਹ ਜਹਾਂਗੀਰ ਨੂੰ ਕੀ ਕਹਿੰਦੀਆਂ ਨੇ
ਇਨ ਸਮ ਅਪਰ ਨਹੀਂ ਹਮ ਲਹਿਓ।
ਕਿ ਬਾਦਸ਼ਾਹ, ਅਸੀਂ ਬੇਅੰਤ ਪੀਰ ਵੇਖੇ ਐ, ਪਰ ਸੱਚੇ ਪਾਤਸ਼ਾਹ ਦੇ ਵਰਗਾ ਕੋਈ ਪੀਰ ਅਸੀਂ ਧਰਤੀ ਤੇ ਨਹੀਂ ਵੇਖਿਆ।
ਹਮ ਸਭ ਕੀਨ ਮਦਨ ਉਪਾਵਨ,
ਅਸੀਂ ਸਾਰੇ ਤਰੀਕੇ ਕਰਕੇ ਵੇਖ ਲਏ, ਹਰੇਕ ਤਰੀਕਿਆਂ ਦੇ ਨਾਲ ਉਹਨਾਂ ਨੂੰ ਵਸੀਕਾਰ ਕਰਨਾ ਚਾਹਿਆ, ਮੋਹ ਦਾ ਜਾਲ ਸੁੱਟਣਾ ਚਾਹਿਆ।
ਹਮਰੋ ਕਰਤਬ ਬਾਉ ਮਨਿੰਦ।
ਹਵਾ ਦੀ ਨਿਆਈ ਹੋ ਕਰਕੇ ਅਸੀਂ ਉਹਨਾਂ ਨੂੰ ਹਿਲਾਉਣਾ ਦੀ ਕੋਸ਼ਿਸ਼ ਕੀਤੀ ਹੈ,
ਰਹਿਓ ਪੀਰ ਮਨ ਮੇਰ ਗਰਿੰਦ।
ਪਰ ਸੱਚ ਜਾਣ ਲਿਓ, ਸੁਮੇਰ ਪਰਬਤ ਦੀ ਨਿਆਈ ਸਤਿਗੁਰੂ ਸੱਚੇ ਪਾਤਸ਼ਾਹ ਥਿਰ ਰਹੇ। ਜਿਵੇਂ ਹਵਾ ਦਾ ਝੌਂਕਾ ਸੁਮੇਰ ਪਰਬਤ ਨੂੰ ਨਹੀਂ ਨਾ ਹਿਲਾ ਸਕਦਾ। ਕਹਿੰਦੀਆਂ ਸਾਡੀਆਂ ਉਗਤੀਆਂ ਜੁਗਤੀਆਂ ਜੋ ਹਵਾ ਦੀਆਂ ਨਿਆਈਆਂ ਸਨ, ਸਤਿਗੁਰੂ ਸੱਚੇ ਪਾਤਸ਼ਾਹ ਨੂੰ ਡੁਲਾ ਨਹੀਂ ਸਕੀਆਂ।
ਸਹਿਜ ਸੁਭਾਇਕ ਪ੍ਰਥਮ ਸਮਾਨਾ,
ਤੇ ਸਹਿਜ ਸੁਭਾਵਿਕ ਜਿਵੇਂ ਪਹਿਲਾਂ ਬਿਰਤੀ ਲੱਗੀ ਸੀ ਨਾ, ਉਵੇਂ ਹੀ ਬਿਰਤੀ ਲੱਗੀ ਰਹੀ।
ਮਧੁਰ ਗਿਰਾ ਉਪਦੇਸ਼ ਬਖਾਨਾ।
ਤੇ ਸਗੋਂ ਉਹਨਾਂ ਨੇ ਸਾਡੇ ਮੋਹ ਜਾਲ ਦੇ ਵਿੱਚ ਕੀ ਫਸਣਾ ਸੀ, ਸਾਨੂੰ ਸਤਿਗੁਰੂ ਸੱਚੇ ਪਾਤਸ਼ਾਹ ਉਪਦੇਸ਼ ਦੇਣ ਲੱਗੇ ਐ
ਪਤ ਇਹ ਪ੍ਰੇਮ ਕੇ ਨਾਮ ਖੁਦਾਏ,
ਕਿ ਹੇ ਇਸਤਰੀਓ, ਅਸੀਂ ਜਾਣਦੇ ਹਾਂ ਤੁਸੀਂ ਕੀ ਕਰਨੇ ਆਏ। ਕਹਿੰਦੀਆਂ ਨੇ ਅਸੀਂ ਉਹਨਾਂ ਨੂੰ ਮੋਹਣ ਗਈਆਂ ਸੀ, ਉਹਨਾਂ ਨੂੰ ਇਸ ਗੱਲ ਦਾ ਪਤਾ ਸੀ, ਕਿਉਂਕਿ ਘਟਾਂ ਘਟਾਂ ਦੀ ਜਾਣਦੇ ਸਤਿਗੁਰੂ ਸੱਚੇ ਪਾਤਸ਼ਾਹ। ਕਹਿੰਦੀਆਂ ਨੇ ਕਿ ਸਾਨੂੰ ਉਪਦੇਸ਼ ਦੇਣ ਲੱਗੇ ਕਿ ਪ੍ਰੇਮ ਆਪਣੇ ਪਤੀ ਦੇ ਨਾਲ ਤੇ ਸਿਮਰਨ ਖੁਦਾ ਦਾ ਕਰੋ।
ਸੁਨਤ ਹਮਾਰ ਮਨ ਬਿਰਮਾਏ।
ਸੁਣ ਕਰਕੇ ਇੱਕ ਵਾਰ ਸਾਡਾ ਹਿਰਦਾ ਹੈਰਾਨ ਹੋ ਗਿਆ।
ਬੁਰੇ ਬਿਛ ਲਖ ਹੋਤ ਵਿਰਾਗ,
ਕਹਿੰਦੀਆਂ ਨੇ ਕਿ ਸਤਿਗੁਰੂ ਸੱਚੇ ਪਾਤਸ਼ਾਹ ਦਾ ਚਿੱਤ ਕੈਸਾ ਹੈ। ਵਾਸ਼ਨਾਵਾਂ ਦੇ ਵੱਲੋਂ ਸਤਿਗੁਰੂ ਵੈਰਾਗ ਹਨ।
ਜਦ ਦਾ ਸਿਮਰਨ ਮੈਂ ਅਨੁਰਾਗ।
ਤੇ ਖਾਲਸਾ ਜੀ ਪ੍ਰੇਮ ਕੇਵਲ ਤੇ ਕੇਵਲ ਸੱਚੇ ਪਾਤਸ਼ਾਹ ਨਾਮ ਦੇ ਵਿੱਚ ਰੱਖਦੇ ਆ, ਕੇਵਲ ਤੇ ਕੇਵਲ ਨਾਮ ਦੇ ਆਸਰੇ ਹੋ ਕਰਕੇ ਰਹਿੰਦੇ ਹਨ।
ਇਹੋ ਸੁੰਦਰਤਾ ਇਹ ਤਰਨਾਈ,
ਉਹਨਾਂ ਦੇ ਬਚਨ ਕੈਸੇ ਹੈ? ਬਾਦਸ਼ਾਹ ਜਹਾਂਗੀਰ, ਅਸੀਂ ਉਹਨਾਂ ਦੇ ਦਰ ਦਰਵਾਜ਼ੇ ਤੇ ਗਏ ਸਾਂ, ਉਹਨਾਂ ਨੇ ਸਾਨੂੰ ਇਹ ਉਪਦੇਸ਼ ਦਿੱਤਾ, ਇਹ ਜਵਾਨੀ,
ਏ ਕਦ ਇਹ ਬਲ ਇਹ ਚਤੁਰਾਏ।
ਇਹ ਜੋ ਕਦ ਹੈ, ਜੋ ਦੌਲਤਾਂ ਸ਼ੌਹਰਤਾਂ, ਜੋ ਰਾਜ ਭਾਗ ਹੈ, ਜੋ ਬਲ ਹੈ, ਜੋ ਚਤੁਰਾਈਆਂ ਚਲਾਕੀਆਂ ਨੇ।
ਸਭ ਕੋ ਪਾਏ ਕੀਓ ਮਨ ਬਸ ਮੈਂ,
ਕਹਿੰਦੀ ਹੈ ਕਿ ਧਰਤੀ ਤੇ ਜਿਉਣਾ ਉਹਨਾਂ ਦਾ ਜਿਨ੍ਹਾਂ ਨੇ ਇਹ ਸਭ ਕੁਝ ਵਸ ਦੇ ਵਿੱਚ ਕੀਤਾ ਹੈ, ਆਪਣੇ ਮਨ ਦੇ ਸੰਕਲਪਾਂ ਨੂੰ ਵਸ ਦੇ ਵਿੱਚ ਕੀਤਾ। ਅਸਲੀ ਸੂਰਬੀਰ ਉਹ ਹੋਇਆ ਕਰਦਾ ਹੈ। ਖਾਲਸਾ ਜੀ ਮਹਾਂਪੁਰਖ ਵੀ ਇਸ ਗੱਲ ਦੀ ਗਵਾਹੀ ਭਰਦੇ।
ਸਤਿਗੁਰਾਂ ਨੇ ਤਿੰਨ ਤਰੀਕਿਆਂ ਦੇ ਨਾਲ ਦੱਸਿਆ ਹੈ। ਇੱਕ ਯੋਧਾ ਹੁੰਦਾ, ਇੱਕ ਮਹਾਬਲੀ ਤੇ ਇੱਕ ਸੂਰਬੀਰ। ਟੂਕ ਮਾਤਰ ਸਰਵਣ ਕਰ ਲਈਏ। ਯੋਧਾ ਉਹ ਹੁੰਦਾ ਹੈ ਜੋ ਸਰੀਰ ਤੇ ਕਾਬੂ ਕਰ ਸਕਦਾ ਹੈ। ਮਹਾਬਲੀ ਉਹ ਹੁੰਦਾ ਜੋ ਦਸਾਂ ਇੰਦਰੀਆਂ ਤੇ ਕਾਬੂ ਕਰ ਲੈਂਦਾ। ਸੂਰਬੀਰ ਉਹ ਹੋਇਆ ਕਰਦਾ ਹੈ ਜੋ ਮਨ ਦੇ ਸੰਕਲਪਾਂ ਤੇ ਵੀ ਕਾਬੂ ਕਰ ਲਵੇ, ਭਾਵ ਜੋ ਅਣਗਿਣਤਾਂ ਦੇ ਨਾਲ ਜੰਗ ਕਰ ਲਵੇ। ਇਹ ਕਹਿੰਦੀਆਂ ਨੇ ਕਿ ਸਤਿਗੁਰੂ ਸੂਰਬੀਰ ਹਨ।
ਨਹਿ ਦੌਰਤ ਕਬਹੂ ਕਿਸ ਰਸ ਮੈਂ।
ਕਹਿੰਦੇ ਕਿਸੇ ਵੀ ਰਸ ਦੇ ਵਿੱਚ ਨਹੀਂ ਡਿੱਗਦੇ। ਅਨੇਕਾਂ ਧਰਤੀ ਤੇ ਰਸ ਹਨ, ਕਿਸੇ ਰਸ ਦੇ ਵਿੱਚ ਸੱਚੇ ਪਾਤਸ਼ਾਹ ਨਹੀਂ ਫਸਦੇ।
ਬੰਦਨੀय ਸਭ ਜਗ ਕੇ ਪੀਰ।
ਆਂਦੇ ਬੰਦਨਾ ਦੀ ਨਿਆਈ, ਅਸੀਂ ਤੇ ਉਸ ਪੀਰ ਉਸ ਅੱਲਾ ਨੂੰ ਬੰਦਨਾ ਕਰਦੇ ਹਾਂ।
ਨਿਸ਼ਚੈ ਰਖਿਐ ਤੁਮਹਿ ਸਰੀਰ।
ਕਹਿੰਦੇ ਬਾਦਸ਼ਾਹ ਜਹਾਂਗੀਰ, ਇਹ ਗੱਲ ਭਲੀ ਪ੍ਰਕਾਰ ਆਪਣੇ ਹਿਰਦੇ ਦੇ ਵਿੱਚ ਵਸਾ ਲਾ ਕਿ ਤੇਰੀ ਰੱਖਿਆ ਜੇ ਕਿਸੇ ਨੇ ਕੀਤੀ ਹੈ, ਉਹ ਸੱਚੇ ਪਾਤਸ਼ਾਹ ਨੇ ਕੀਤੀ ਹੈ।
ਸਦਾ ਅਦਾਬ ਕਰਹੁ ਇਨ ਕੇਰਾ।
ਤੇ ਸਦਾ ਹੀ ਇਹਨਾਂ ਦਾ ਅਦਬ ਕਰਨਾ ਕਰ, ਸਤਿਕਾਰ ਕਰਨਾ ਕਰ, ਕਿਉਂਕਿ ਤੇਰੀ ਲਾਜ ਇਹਨਾਂ ਨੇ ਰੱਖੀ ਹੈ।
ਭਲਾ ਹੋਏ ਜੁਗ ਲੋਕ ਕਨੇਰਾ।
ਜੇ ਤੂੰ ਇਹਨਾਂ ਨੂੰ ਯਾਦ ਰੱਖੇਗਾ, ਦੋਵਾਂ ਲੋਕਾਂ ਦੇ ਵਿੱਚ ਤੇਰਾ ਭਲਾ ਹੋਵੇਗਾ। ਸਤਿਗੁਰੂ ਤੇਰਾ ਧਿਆਨ ਰੱਖਣਗੇ।
ਚਿਤ ਕੀ ਜਾਣਤ ਅੰਤਰ ਜਾਮੀ।
ਸਤਿਗੁਰੂ ਮਹਾਰਾਜ ਜੀ ਦੀ ਚਿੱਤ ਹੀ ਜਾਣਦੇ ਐ, ਘਟਾਂ ਘਟਾਂ ਦੀ ਜਾਣਦੇ ਹਨ, ਘਟ ਘਟ ਕੇ ਅੰਤਰ ਕੀ ਜਾਣਤ।
ਮਹਾਪੁਰਖ ਪੂਰਨ ਬੜ ਸੁਆਮੀ।
ਮਹਾਪੁਰਖ ਹਨ, ਸਾਰਿਆਂ ਦੇ ਵਿੱਚ ਹੀ ਹੈ, ਪੂਰਨ ਹਨ, ਆਦ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਹੈ। ਖਾਲਸਾ ਜੀ ਸੁਆਮੀ ਮਾਲਕ ਹਨ।
ਨਹੀਂ ਅਵਗਿਆ ਆਪ ਕਰੀਜੈ।
ਉਹਨਾਂ ਦੀ ਅਵਗਿਆ ਹੇ ਬਾਦਸ਼ਾਹ ਜਹਾਂਗੀਰ ਤੂੰ ਨਾ ਕਰ, ਤੂੰ ਉਹਨਾਂ ਦੀ ਅਵਗਿਆ ਨਾ ਕਰਨਾ ਕਰ।